ਜਿਹੜੀ ਦੁਰਘਟਨਾ ਕੱਲ ਹੋਈ ਹੈ, ਅਜਿਹੀ ਕਦੇ ਹੋਈ ਨਹੀਂ। ਉਸ ਏਜੰਡੇ ਤੇ ਬਾਹਰ ਅੱਜ ਨਾ ਬੋਲੋ, ਪਰ ਪਤਾ ਨਹੀਂ ਕੀ ਗੱਲ ਆ, ਸਾਡੇ ਬੁਲਾਰੇ ਉਸ ਏਜੰਡੇ ਨੂੰ ਛੱਡ ਕੇ ਫੇਰ ਵੀ ਬਾਹਰ ਬੋਲੀ ਜਾਂਦੇ ਆ। ਇੱਕ ਦੂਜੀ ਪਾਰਟੀ ਨੂੰ, ਦੂਜਾ ਦੂਜੀ ਨੂੰ, ਦੂਜਾ ਆ ਕੇ ਤੀਜੀ ਨੂੰ। ਪਰ ਅੱਜ ਦੇ ਨਾਲ ਸੰਬੰਧ ਬਿਲਕੁਲ ਨਹੀਂ ਉਹਨਾਂ ਗੱਲਾਂ ਦਾ ਜਿਹੜੀਆਂ ਇੱਥੇ ਕਹੀਆਂ ਜਾਂਦੀਆਂ। ਉਹ ਜੋ ਚਾਰ ਮਰੇ ਕਿਸਾਨਾਂ ਦੀ ਅੱਜ ਸ਼ਹੀਦੀ ਕੱਲ ਹੋਈ ਹੈ, ਉਹ ਚਾਰੇ ਪੰਜਾਬੀ ਆ ਸਰਦਾਰ।
ਨਾਮ ਦੱਸਿਓ ਜੀ।
Mehar Singh Theri, vice president, Punjab Bharatiya Kisan Union Sidhupur.
Sir, आज क्यों ये धरना यहाँ पर प्रदर्शन लगा, इसका क्या कारण है जी?
ये धरना हो रहा है, ये तो सबको पता है कि कल केंद्र सरकार ने यही घटिया हरकत ਵਰਤੀ ਹੈ ਜਿਹੜੀ ਅੱਜ ਤੱਕ ਦੁਨੀਆ 'ਚ ਕਦੇ ਹੋਈ ਨਹੀਂ ਹੈਗੀ, ਵੀ ਸ਼ਾਂਤਮਈ ਧਰਨਾ ਲਾ ਰਹੇ ਲੋਕਾਂ ਦੇ ਉੱਤੇ ਗੱਡੀਆਂ ਚੜਾ ਕੇ ਉਹਨਾਂ ਦੀ ਜਾਨ ਲਈ ਜਾਵੇ, ਤੇ ਧਰਨੇ ਨਾ ਲਾਈਏ ਤਾਂ ਹੋਰ ਕੀ ਕਰਨਾ ਪਊ? ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ, ਕਿਉਂਕਿ ਉਹਨੇ ਸਭ ਹੱਥ ਕੰਡੇ ਅੱਜ ਤੱਕ ਵਰਤ ਲਏ, ਕਾਮਯਾਬ ਨਹੀਂ ਹੋਇਆ। ਮੋਰਚਾ ਆਖਰ ਤੇ ਆਇਆ, ਕੇਂਦਰ ਸਰਕਾਰ ਨੂੰ ਮੰਨਣਾ ਹੀ ਪਊਗਾ। ਉਹਨਾਂ ਦਾ ਆਖਰੀ ਹੱਥ ਕੰਡਾ ਵੀ ਇਹਨਾਂ ਨੂੰ ਡਰਾਓ, ਇਹਨਾਂ ਨੂੰ ਧਮਕਾਓ, ਇਹਨਾਂ ਦੀਆਂ ਕੋਈ ਜਾਨਾਂ ਲਓ, ਸ਼ਾਇਦ ਮੋਰਚਾ ਛੱਡ ਕੇ ਚਲੇ ਜਾਣ। ਪਰ ਉਹ ਇਹ ਭੁੱਲ ਗਏ ਵੀ ਇਹ ਕੌਮ ਕਿਹੜੀ ਹੈ। ਦਸਵੇਂ ਪਾਤਸ਼ਾਹ ਦੀ ਉਹ ਕੌਮ ਹੈ ਜਿਹਦਾ ਇੱਕ ਬੰਦਾ 1.25 ਲੱਖ ਨਾਲ ਵੀ ਲੜਿਆ। ਤੁਹਾਡੇ ਕੋਲ ਇੱਕ ਹਿਸਟਰੀ ਹੈ ਸਾਰਾਗੜ੍ਹੀ ਦੀ ਕਿ ਇੱਕੀਓ ਬੰਦਿਆਂ ਦੀ ਪਲਟਨ ਸੀ, ਹਜ਼ਾਰਾਂ ਪਠਾਨਾਂ ਦੇ ਨਾਲ 24 ਘੰਟੇ ਜੰਗ ਕਰੀ ਗਏ, ਪਰ ਉਹ ਪਿੱਛੇ ਨਹੀਂ ਹਟੇ। ਅਸੀਂ ਪਿੱਛੇ ਨਹੀਂ ਹਟਣਾ, ਪਰ ਸੰਯੁਕਤ ਮੋਰਚੇ ਦੇ ਫੈਸਲੇ ਅਨੁਸਾਰ ਸਰਕਾਰ ਦੇ ਜਾਲ ਵਿੱਚ ਵੀ ਫਸਣਾ ਨਹੀਂ ਚਾਹੁੰਦੇ। ਮੈਂ ਬੇਨਤੀ ਕੀਤੀ ਹੈ ਤੇ ਹੁਣ ਵੀ ਕਰਦਾ ਕਿ ਆਪਾਂ ਸ਼ਾਂਤਮਈ ਰਹਿਣਾ, ਸਰਕਾਰ ਦੇ ਸਾਹ ਨਿਕਲਣ ਵਾਲੇ ਆ, ਆਪਾਂ ਸ਼ਾਂਤਮਈ ਰਹਿਣਾ, ਮੋਰਚਾ ਜਿੱਤ ਕੇ ਆਉਣਾ। ਇੱਕ ਹੋਰ ਮੈਨੂੰ ਭਰੋਸੇਯੋਗ ਵਸੀਲਿਆਂ ਤੋਂ ਹੁਣ ਪਤਾ ਲੱਗਿਆ ਕਿ ਸਰਕਾਰ ਤਾਂ ਹੋਰ ਅਖਲਾਕ ਤੋਂ ਗਿਰ ਚੁੱਕੀ ਹੈ। ਇਹ ਪੁਲਿਸ ਦੀਆਂ ਵਰਦੀਆਂ ਪਵਾ ਕੇ ਆਰਐਸਐਸ ਦੇ ਬੰਦਿਆਂ ਨੂੰ ਪੁਲਿਸ ਵਿੱਚ ਵੜਨ ਲੱਗੀ ਹੋਈ ਹੈ ਕਿ ਇਹਨਾਂ ਦੇ ਉੱਤੇ ਹਮਲੇ ਕਰਾਓ। ਹੋ ਸਕਦਾ ਕੱਲ੍ਹ ਦੀ ਘਟਨਾ ਵਿੱਚ ਵੀ ਕੋਈ ਆਰਐਸਐਸ ਦਾ ਬੰਦਾ ਹੀ ਵਾੜਿਆ ਵਿਆ ਹੋਵੇ। ਪਰ ਮੈਂ ਆਪਣੇ ਵੀਰਾਂ ਨੂੰ ਅਪੀਲ ਕਰਨੀ ਆ ਵੀ ਕੁਛ ਦਿਨ ਆ ਸ਼ਾਂਤੀ ਰੱਖੋ, ਆਪਾਂ ਇਹ ਮੋਰਚਾ ਜਿੱਤਣਾ ਤੇ ਇਹ ਸਰਕਾਰ ਦਾ ਆਖਰੀ ਦਮ ਹੈ, ਗਾਹਾਂ ਤੇ ਸਰਕਾਰ ਨਹੀਂ ਬਣੂਗੀ ਕਦੇ।
ये कांग्रेस है, कांग्रेस, आम आदमी पार्टी सारे आपके इधर हक में आ रही है और ये इससे इसका क्या लेना देना है कि अगर पार्टियां आएंगी तब होगा कि अपना किसान मोर्चा ही करेगा?
ਦੇਖੋ, ਇਹ ਸਾਲ ਤੋਂ ਵੱਧ ਹੋ ਗਿਆ ਆਪਾਂ ਨੂੰ ਪੰਜਾਬ 'ਚ ਮੋਰਚਾ ਚੱਲਦਿਆਂ ਨੂੰ, ਸਾਲ ਤੇ ਉੱਪਰ ਸ਼ੁਰੂ ਹੋ ਗਿਆ ਤੇ 10 ਮਹੀਨੇ ਤੋਂ ਉੱਤੇ ਹੋ ਗਏ ਆ ਦਿੱਲੀ ਦੀਆਂ ਬਰੂਹਾਂ ਉੱਤੇ। ਉਹ ਇਲਾਕਾ ਚਾਹੇ ਹਰਿਆਣੇ ਦਾ, ਪਰ ਆਪਾਂ ਬੈਠੇ ਆ ਦਿੱਲੀ ਨੂੰ ਘੇਰੀ।
ਅਸੀਂ ਨਾ ਅੱਜ ਤੱਕ ਸਿਆਸੀ ਬੰਦਾ ਆਪਣੀ ਸਟੇਜ ਤੇ ਜਾਣ ਦਿੱਤਾ ਤੇ ਨਾ ਜਾਣ ਦੇਣਾ, ਕਿਉਂਕਿ ਉਹ ਵੋਟਾਂ ਬਟੋਰਨ ਵਾਸਤੇ ਜਾਂਦੇ ਆ, ਲੋਕਾਂ ਨੂੰ ਗੁੰਮਰਾਹ ਕਰਦੇ ਆ। ਇਹ ਨਿਰੋਲ ਕਿਸਾਨੀ ਦਾ ਮੋਰਚਾ ਕਿਸਾਨੀ ਮੰਗਾਂ ਵਾਸਤੇ ਆ ਤੇ ਕਿਸਾਨਾਂ ਦੇ ਉੱਤੇ ਹੀ ਕੇਂਦਰਿਤ ਰਹੂਗਾ। ਕਿਸੇ ਸਿਆਸੀ ਪਾਰਟੀ ਨੂੰ ਦਖਲ ਦੇਣ ਨਹੀਂ ਦੇਵਾਂਗੇ। ਸਿਆਸੀ ਬੰਦਾ ਕੋਈ ਵੀ ਆਵੇ, ਉਹਨੂੰ ਆਉਣ ਦੀ ਰੋਕ ਨਹੀਂ, ਉਹਨੂੰ ਸਟੇਜ ਤੇ ਟਾਈਮ ਨਹੀਂ ਮਿਲੂਗਾ। ਸਾਡੀ ਪੰਡਾਲ ਦੇ ਵਿੱਚ ਬੈਠ ਕੇ ਗੱਲ ਸੁਣ ਕੇ ਜਾ ਸਕਦੇ।
ਅੱਜ ਤੁਸੀਂ ਡੀਸੀ ਕੋਲ ਆਏ ਜੀ, ਕੀ ਮੰਗ ਪੱਤਰ ਲੈ ਕੇ ਆਏ ਆ?
ਅਸੀਂ ਮੰਗ ਪੱਤਰ ਤਾਂ ਇੱਕੋ ਇੱਕ ਹੈ ਵੀ ਜਿਨ੍ਹਾਂ ਨੇ ਘਿਨਾਉਣੀ ਕਾਰਵਾਈ ਕੀਤੀ ਹੈ ਉਹਨਾਂ ਦੇ ਉੱਤੇ ਕਤਲ ਦੇ ਪਰਚੇ 302 ਦੇ ਦਰਜ ਕੀਤੇ ਜਾਣ। ਉਸ ਮੰਤਰੀ ਨੂੰ ਫਟਾਫਟ ਉਸ ਮੰਤਰੀ ਮੰਡਲ ਚੋਂ ਬਾਹਰ ਕੱਢਿਆ ਜਾਵੇ, ਰਿਲੀਜ਼ ਨਹੀਂ ਹੋ।
अगर नहीं होता है ऐसा तो इसके
ਜੇ ਨਹੀਂ ਹੋਊਗਾ ਤਾਂ ਤੁਸੀਂ ਪਰਸੋਂ ਦੇਖ ਚੁੱਕੇ ਆ ਕੀ ਹੋਇਆ। ਉਹੀ ਕੇਂਦਰ ਸਰਕਾਰ ਹੈ ਜਿਹੜੀ ਕਹਿੰਦੀ ਸੀ 11 ਤਰੀਕ ਤੱਕ ਝੋਨਾ ਨਹੀਂ ਖਰੀਦਣਾ। ਜਦੋਂ ਇਹਨਾਂ ਦੇ ਨੱਕ ਵਿੱਚ ਦਮ ਕੀਤਾ ਨਾ ਕਿਸਾਨਾਂ ਨੇ, ਤਾਂ ਝੋਨਾ ਕੱਲ੍ਹ ਸ਼ੁਰੂ ਹੋ ਗਿਆ ਨਾ। ਅਸੀਂ ਅਜਿਹੀਆਂ ਹੀ ਕਾਰਵਾਈਆਂ ਕਰਾਂਗੇ ਕਿ ਇਹਨਾਂ ਨੂੰ ਘਰਾਂ ਵਿੱਚੋਂ ਨਿਕਲਣਾ ਬੰਦ ਕਰ ਦਾਂਗਾ ਬਾਈ। ਜੇ ਕਾਰਵਾਈ ਨਹੀਂ ਹੁੰਦੀ, ਕਾਰਵਾਈ ਤਾਂ ਕਰਾ ਕੇ ਛੱਡਾਂਗੇ।
भैया, आज ये जो धरना लगाया गया, क्यों लगाया गया, इसकी क्या वजह है, इस बारे में थोड़ा व्याख्यान कीजिए।
ਜਿਹੜਾ ਅੱਜ ਧਰਨਾ ਲੱਗਿਆ, ਜਿਹੜੀ lakhimpur kheri ਵਿੱਚ ਮੰਦਭਾਗੀ ਘਟਨਾ ਵਾਪਰੀ ਹੈ, 8 ਕਿਸਾਨ ਸ਼ਹੀਦ ਹੋ ਗਏ, ਉਹਨਾਂ ਵਿੱਚ 4 ਪੰਜਾਬੀ ਹੈ, ਛੋਟੇ ਛੋਟੇ ਬੱਚੇ ਹੈ, ਇੱਕ ਦੀ 15 ਸਾਲ ਉਮਰ ਹੈ, ਇੱਕ ਦੀ 20 ਸਾਲ। ਉਹਨਾਂ ਦੇ ਰੋਸ ਵਜੋਂ ਜਿਹੜੀ ਯੋਗੀ ਸਰਕਾਰ ਨੇ ਬਹੁਤ ਮੰਦਭਾਗੀ ਘਟਨਾ ਕਰੀ ਹੈ, ਉਹਦੇ ਰੋਸ ਵਜੋਂ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ। 12:30 ਵਜੇ ਅਸੀਂ ਮੰਗ ਪੱਤਰ ਦਊਂਗੇ। ਜੇ ਨਾ ਸਰਕਾਰ ਨੂੰ ਰਾਸ਼ਟਰਪਤੀ ਨੇ ਸਾਡੀ ਸੁਣਵਾਈ ਕਰੀ, ਉਹਨਾਂ ਪਰ 302 ਦਾ ਪਰਚਾ ਦਰਜ ਨਾ ਕਰਿਆ, ਫਿਰ ਯੂਪੀ ਵਿੱਚ ਇਹੋ ਜਿਹਾ ਸੰਘਰਸ਼ ਕਰੂੰਗੇ ਵੀ ਯੋਗੀ ਸਰਕਾਰ ਦੀਆਂ ਜੜ੍ਹਾਂ ਪੱਟ ਕੇ ਰੱਖ ਦੂੰ।
सारी सरकारें, जैसे राहुल गांधी, प्रियंका गांधी, सबको डिटेन कर दिया गया लखीमपुर में, इस बारे में आप क्या कहना चाहेंगे कि उस चक्कर में जो lakhimpur में सारी पार्टियां वहाँ पे लगी हुई हैं, इस पर चेक कर रहे हैं।
ਨਹੀਂ, ਪਾਰਟੀਆਂ ਦੇਖੋ, ਪਾਰਟੀਆਂ ਦੀ ਗੱਲ ਹੋਰ ਹੈ, ਸਾਡੀ ਕਿਸਾਨੀ ਦੀ ਗੱਲ ਹੋਰ ਹੈ। ਪਾਰਟੀਆਂ ਦਾ ਹੁਣ ਵੋਟ ਬੈਂਕ ਹੈ ਸਾਡੀ ਕਿਸਾਨੀ ਦਾ, ਉਹ ਆਪਣਾ ਆਪਣਾ ਹਰੇਕ ਇਹ ਕਹਿੰਦਾ ਵੀ ਮੈਂ ਕਿਸਾਨ ਹਿਤੈਸ਼ੀ ਹਾਂ, ਮੈਂ ਕਿਸਾਨ ਹਿਤੈਸ਼ੀ ਹਾਂ। ਜਦ ਕਿਸਾਨੀ ਦੀ ਗੱਲ ਆਉਂਦੀ ਹੈ ਬਿਲਕੁਲ ਭੱਜ ਲੈਂਦੇ ਇਹ, ਊਂ ਪਏ ਕਹੀ ਜਾਵੇਂ ਵੀ ਅਸੀਂ ਕਿਸਾਨ ਹਿਤੈਸ਼ੀ ਹਾਂ। ਜਦ ਸਾਡੇ ਨੂੰ ਲੋੜ ਪੈਂਦੀ ਹੈ ਸਾਰੇ ਭੱਜ ਲੈਂਦੇ, ਚਾਹੇ ਕਾਂਗਰਸ ਹੈ ਚਾਹੇ ਹੋਰ ਪਾਰਟੀ ਹੈ, ਸਾਰੀਆਂ ਭੱਜਦੀਆਂ ਟੋਟਲ। ਸਾਡੇ ਗੱਲ ਤਾਂ ਸਿਰਫ ਕਿਸਾਨ ਖੜ੍ਹਦੇ ਆ, ਕਿਸਾਨ ਹੀ ਖੜੂਗੇ।
अगर ये नहीं सुनवाई होती तो आगे यूपी में क्या करना किया जाएगा अपनी तरफ से?
ਯੂਪੀ ਮੈਂ ਜਿਹਾ ਜਿਹਾ ਸੰਯੁਕਤ ਮੋਰਚੇ ਦੀ ਕਾਲ ਆਊਗੀ, ਸੰਯੁਕਤ ਮੋਰਚੇ ਦੀ ਕਾਲ ਦੇ ਬਿਨਾਂ ਅਸੀਂ ਕੋਈ ਫੈਸਲਾ ਨਹੀਂ ਲੈਂਦੇ, ਉਹ ਜਿਹਾ ਹੀ ਫੁੱਲ ਚੜਾਉਂਗੇ ਸੰਯੁਕਤ ਮੋਰਚੇ ਦੀ ਕਾਲ ਪਰ। ਪਰ ਉਹ ਪਰਿਵਾਰਾਂ ਨੂੰ ਇਨਸਾਫ ਜ਼ਰੂਰ ਦਵਾ ਕੇ ਰਹੂੰਗੇ। ਜਿੱਦਣ ਤੱਕ ਇਨਸਾਫ ਨਹੀਂ ਮਿਲੂਗਾ ਉਦਣ ਤੱਕ ਅਸੀਂ ਸੰਘਰਸ਼ ਜਾਰੀ ਰੱਖੂਗੇ, ਕਿਉਂਕਿ ਜਿਹੜਾ ਸੰਯੁਕਤ ਮੋਰਚੇ ਨੇ ਸੰਘਰਸ਼ ਦੀ ਕਾਲ ਦੇਤੀ ਉਸੀ ਪਰ ਫੁੱਲ ਚੜਾਉਂਗੇ।
ਅੱਜ ਮੰਗ ਪੱਤਰ ਦੇ ਵਿੱਚ ਕੀ ਮੰਗ ਰੱਖ ਰਹੇ ਜੀ?
ਮੰਗ ਪੱਤਰ ਉਹਨਾਂ ਨੂੰ ਉਹੀ ਆ ਵੀ 302 ਦਾ ਪਰਚਾ ਹੋਣਾ ਚਾਹੀਦਾ, ਜਿਹੜੇ ਪਰਿਵਾਰ ਦੇ ਮੈਂਬਰ ਪਰਿਵਾਰ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਕਰੋੜ ਕਰੋੜ ਰੁਪਈਆ।
ਉਹਦੇ ਤੇ 302 ਦਾ ਪਰਚਾ ਹੋਣਾ ਚਾਹੀਦਾ।
ਸਭ ਤੋਂ ਵੱਡੀ ਮੰਗ ਤਾਂ ਇਹ ਹੈ ਕਿ ਸੀਐਮ ਖੱਟਰ ਉਸ ਤੋਂ ਹੀ ਪਹਿਲਾਂ ਪਰਚਾ ਬਣਦਾ, ਉਸ ਦੇ ਬਿਆਨਾਂ ਤੋਂ ਬਾਅਦ ਹੀ ਇਹ ਘਟਨਾ ਹੋਈ ਹੈ। ਤੇ ਯੂਪੀ ਦਾ ਗ੍ਰਹਿ ਰਾਜ ਮੰਤਰੀ, ਕੇਂਦਰੀ ਰਾਜ ਮੰਤਰੀ ਅਜੇ ਮਿਸ਼ਰਾ, ਉਹਨੂੰ ਬਰਖਾਸਤ ਕਰਕੇ ਮੰਤਰੀ ਮੰਡਲ ਤੋਂ, ਉਸ ਤੇ ਉਹਦੇ ਬੇਟੇ ਤੇ ਜਿਹੜੇ ਉਹਦੇ ਨਾਲ ਗੁੰਡੇ ਸੀਗੇ ਜਿਹਨੇ ਘਟਨਾ ਵਾਪਰੀ ਹੈ, ਉਹਨਾਂ ਦੇ 300 ਦਾ ਪਰਚਾ ਹੋਣਾ ਚਾਹੀਦਾ।
ਕਿਸਾਨ ਮਜ਼ਦੂਰ ਏਕਤਾ।